ਸਰ ਮੈਂ ਨਹੀਂ ਇਹ 16 ਤਰੀਕ ਦੀ ਮੇਰੀ ਵਾਈਫ ਦਾ ਘਰੋਂ ਸ਼ਾਪ ਕਿਤੇ ਨਹੀਂ ਗਿਆ ਪਰਿਵਾਰ ਕੋਲ ਕੇ ਪੀਐਚ ਸੀਸੀਟੀਵੀ ਕੈਮਰੇ ਵੀ ਚੈੱਕ ਕਰਾਏ ਆ ਤੇ ਕੁਝ ਨਹੀਂ ਪਤਾ ਲੱਗਾ ਬਾਅਦ ਕਿੰਨਾ ਦਿਨਾਂ ਬਾਅਦ ਮੈਨੂੰ ਪਤਾ ਲੱਗਾ ਮੇਰੇ ਸਾਰੇ ਦੇ ਸਾਰੇ ਮੈਂ ਤੇ ਆ ਗਿਆ ਤੇ ਮੇਰੀ ਬੋਟੀ ਨੂੰ ਭਾਨ ਕੇਂਦਾ ਸੀ ਦੀਦੀ ਦੀਦੀ ਕਰਕੇ ਬੋਲਦਾ ਹੁੰਦਾ ਹੈ ਤੇ ਬਸ ਇਦਾਂ ਹੀ ਦੀਦੀ ਕਰਕੇ ਉਹਨੇ ਕਹਿਣਾ ਕਹਿਣਾ ਦੀਦੀ ਇਦਾਂ ਦੀਦੀ ਉਦਾਂ ਤੇ ਜਿਹੜੀ ਮੇਰੀ ਉਹ ਸਾਲੇ ਹਾਰ ਵੀ ਉਹਨਾਂ ਨੂੰ ਵੀ ਸਾਰਾ ਪਤਾ ਹੈ ਸਾਲੇ ਮੇਰੇ ਨੂੰ ਵੀ ਉਹਨਾਂ ਨੇ ਮੈਨੂੰ ਕੋਈ ਗੱਲ ਨਹੀਂ ਮੇਰੇ ਸੱਸ ਨੂੰ ਵੀ ਪਤਾ ਹੈ ਆ ਗੱਲ ਆਪੇ ਇੰਡੇ ਗਿਆ ਵਾ ਤੇ ਮਾਰੀ ਨੂੰ ਮੈਂ ਕਹਿੰਦਾ ਮੈਨੂੰ ਤੇਰਾ ਫੋਨ ਚਾਹੀਦਾ ਮੈਂ ਫੋਨ ਚੈੱਕ ਕਰਨਾ ਤੇ ਕਾਲੇ ਸਟਰੀ ਤੇ ਡੇਲਾ ਸਾਰਾ ਪਰ ਮਾਂ ਨੇ ਫੋਨ ਦੇਤਾ ਭਰਾ ਕੋ ਮੰਗਿਆ ਫੋਨ ਭਰਾ ਕੋ ਮੇਰੇ ਨਾਲ ਪੈਂਸਨ ਆਪੇ ਲੜਨਾ ਪਿਆ ਨਾ ਮੈਂ ਆਣੀ ਤਾ ਜਿੰਨੂ ਕਹਿਣਾ ਕਰ ਰਿਹਾ ਤੇ ਦਾ ਕਰਨਾ ਕਰਨਾ ਮੈਂ ਇੱਕ ਰਿਕਾਰਡਿੰਗ ਵੀ ਕਈਆਂ ਹੁੰਦਾ ਔਰ ਮੈਂ ਨਾ ਵਿਕਰਮ ਸਾਨੂੰ ਬਚਨ ਰਾਲ ਕ੍ਰਿਸ਼ਨਗਰ ਮਹਲਾ ਕਾਦੀ ਸਰ ਮੈਂ ਨਾ ਇਹ 16 ਤਰੀਕ ਦੀ ਮੇਰੀ ਵਾਈਫ ਘਰੋਂ ਛੱਡ ਕੇ ਚਲੀ ਗਈ ਤੇ ਬੜੀ ਭੰਦੋਰ ਕੀਤੀ ਹੈ ਸੀਸੀਟੀਵੀ ਕੈਮਰੇ ਵੀ ਚੈੱਕ ਕਰਾਏ ਆ ਤੇ ਕੁਛ ਨਹੀਂ ਪਤਾ ਲੱਗਾ ਬਾਤ ਦਿਨਾਂ ਦਿਨਾਂ ਬਾਅਦ ਮੈਨੂੰ ਪਤਾ ਲੱਗਾ ਮੇਰੇ ਸਾਲੇ ਦੇ ਸਾਲੇ ਮੰਗੇ ਰਿਸ਼ਤੇ ਤੌਰ ਤੇ ਉਹ ਸਾਡਾ ਤੇ ਬਾਕੀ ਉਹ ਜੋ ਕੁਛ ਹੈਗਾ ਹੀ ਪੈਸਾ ਤੇ ਲਾਵੇ ਤੇ ਕੱਪੜੇ ਕੱਪੜੇ ਵੀ ਭਾਂਡੇ ਲੈ ਕੇ ਵੀ ਆਪਣੇ ਚਲੀ ਗਈ ਤੇ ਨਾਲ ਮੇਰੀ ਗੁੜੀਆਂ ਛੋਟੀਆਂ ਵੀ ਲੈ ਗਈ 12 ਸਾਲਾਂ ਦੀ ਗੁੜੀਆਂ ਜਿਹੜੀ ਨਾਲ ਲੈ ਕੇ ਗਈ ਮੈਂ ਤੇ ਆਹੀ ਮੰਗ ਕਰਨਾ ਚਲੋ ਕੁਛ ਨਹੀਂ ਰਹਿ ਹਾਲ ਨੂੰ ਹੁੰਦਾ ਕਿ ਕਦੇ ਨਹੀਂ ਕੋਈ ਕਾਰਵਾਈ ਹੁੰਦੀ ਮੈਂ ਕੰਪਲੇਟਾ ਕਰ ਕਰ ਕੇ ਆਵਾ ਕੋ ਸਾਰਾ ਧਾਕੇ ਕਿਹਾ ਹਟਾਲੇ ਵੀ ਕੀਤੀ ਕੰਪਲੇਟਾ ਪਗਮਨ ਤਮਾਲ ਸੇ ਯੋਨਮਿਕ ਕਮੇਟਾ ਪਾਈਆਂ ਜੇ ਆ ਉਹਨਾਂ ਦੀਆਂ ਸਾਰੇ ਆਂਲੇ ਪੇਪਰਸ ਆਈ ਮੈਸੇਜ ਆਏ ਜਾਂਦੇ ਇੰਨੀ ਤਰੀਕ ਤੇ ਤੁਹਾਡੀ ਕਾਰਵਾਈ ਹੋਣ ਦੀ ਹੈ ਆ ਹੋਣਦੀ ਹੈ ਉਸ ਤੋਂ ਬਾਅਦ ਆ ਕਾਦੀਆਂ ਥਾਣੇ ਤੇ ਵੀ ਦਿੱਤੀ ਜੇ 16 ਤਰੀਕ ਨੂੰ ਕੋਈ ਕਾਰਵਾਈ ਕੋਸ਼ ਨਹੀਂ ਉਸ ਤੋਂ ਬਾਅਦ ਆ ਮੈਂ ਲਿਖਾ ਕੇ ਸਾਰੇ ਬਾਸਾ ਡੇਰੇ ਹਰੇ ਇੱਕ ਛਿਆਰਾਂ ਤੇ ਦਿੱਤੇ ਆ ਯਾਲੇ ਸਾਰਾ ਕੁਝ ਬਣਾ ਕੇ ਰੇਣੀ ਕੋਈ ਮਤਨ ਰੱਬਟਾਲੇ ਵੀ ਦਿੱਤੇਗੇ ਉਹਨਾਂ ਨੇ ਹਰ ਸੀ ਦਿੱਤੀ ਹੈ ਮੈਨੂੰ ਅਰਸੀ ਜੀ ਲਈ ਉੱਥੇ ਵੀ ਦੋ ਤਿੰਨ ਵਾਰੀ ਮੋਕਿਆ ਕਾਦੀਆਂ ਥਾਣੇ ਤੇ ਜਾਣਾ ਹੋ ਤੇ ਕਾਦੀਆਂ ਥਾਣੇ ਵਾਲੇ ਬਸ ਆਹੀ ਕਹਿੰਦੇ ਕੋਈ ਗੱਲ ਨਹੀਂ ਕਾਰਵਾਈ ਕਰਨੀ ਆ ਪੁਛਗਿਛ ਕਰਨੀ ਆ ਕੁਝ ਵੀ ਹੜਾ ਹੁੰਦਾ ਵਾ ਤੇ ਤੁਹਾਨੂੰ ਫੋਨ ਕਰਾਂਗੇ ਦੱਸਾਂਗੇ ਉਹਨਾਂ ਦੇ ਮੇਰੇ ਦੋ ਬੱਚੇ ਜੇ ਗੁੜੀਆਂ ਨਾਲ ਲੱਗੇ ਆ 14 ਸਾਲਾਂ ਦਾ ਬੇਟਾ ਵਾ ਆ ਬੇਟਾ ਨਾਲ ਲੱਗੇ ਨਾਲ ਮੇਰੇ 14 ਦਿਨ ਦੀ ਗਈ ਹੈ 16 ਤਰੀਕ ਦੀ ਹੈ 16 April ਦੀ 2025 ਇਹਦੇ ਨਾਲ ਗਈ ਆ ਜਿੰਨਾ ਗਈ ਆ ਮੁੰਡਾ ਮੇਰੇ ਸਾਲੇ ਦਾ ਸਾਲਾ ਜੇ ਚੀਮਾ ਬਾਰ ਦਾ ਮੁੰਡਾ ਮੁੰਡੇ ਦੀ ਫੋਟੋ ਹੈ ਕਰਾਂ ਜੀ ਹਾਂਜੀ ਘਰ ਆਂ ਜਾਨ ਸੀ ਮੇਰੇ ਸਾਲੇ ਨਾਲ ਆਂਦਾ ਸੀ ਮੇਰੇ ਸਾਲੇ ਹਰ ਨਾਲ ਆਂਦੇ ਮੇਰੇ ਸਾਲੇ ਦੇ ਨਾਲ ਆਂਦਾ ਮੇਰੇ ਸਾਲੇ ਹਰ ਦੇ ਨਾਲ ਆਂਦਾ ਵਾ ਤੇ ਅੱਤੇ ਆ ਗਿਆ ਤੇ ਮੇਰੀ ਬੋਟੀ ਨੂੰ ਭਾਨ ਕਹਿੰਦਾ ਸੀ ਦੀਦੀ ਦੀਦੀ ਕਰਕੇ ਬੋਲਦਾ ਹੁੰਦਾ ਇਹ ਤੇ ਬਸ ਇਦਾਂ ਹੀ ਦੀਦੀ ਕਰਕੇ ਉਹਨੇ ਕਹਿਣਾ ਕਹਿਣਾ ਦੀਦੀ ਇਦਾਂ ਦੀਦੀ ਉਦਾਂ ਤੇ ਜਿਹੜੀ ਮੇਰੀ ਉਹ ਸਾਲੇ ਹਾਰ ਵੀ ਉਹਨਾਂ ਨੂੰ ਵੀ ਸਾਰਾ ਪਤਾ ਹੈ ਸਾਲੇ ਮੇਰੇ ਨੂੰ ਵੀ ਤੇ ਇਹਨਾਂ ਨੇ ਮੈਨੂੰ ਕੋਈ ਗੱਲ ਨਹੀਂ ਮੇਰੀ ਸੱਸ ਨੂੰ ਵੀ ਪਤਾ ਹੈ ਆ ਗੱਲ ਤਾਂ ਉਹਨਾਂ ਦੇ ਕਿਤੇ ਗੱਲਬਾਤ ਚੱਲਦੀ ਪਈ ਹੈ ਤੇ ਮੇਰੇ ਕੋਲ ਰਿਕਾਰਡਿੰਗਾਂ ਵੀ ਆ ਗਈਆਂ ਮੇਰੇ ਸਾਰੇ ਹਾਲ ਦੀ ਉਹਨਾਂ ਨੇ ਮ ਪੁੱਛਿਆ ਵਾ ਰਿਕਾਰਡਿੰਗ ਆਈ ਤੱਕ ਕੋ ਸਾਲਾ ਮੇਰਾ ਮੇਟੇ ਉਹ ਕਹਾਂਦਾ ਮੈਨੂੰ ਕਹਿੰਦਾ ਵਾ ਭਾਜੀ ਆ ਨੇ ਨਾ ਸਮਝਾ ਨਾ ਸਕੀਤਾ ਸਮਝਾ ਨਾ ਦੇ ਚ ਕੋਈ ਲੱਭੀ ਨਹੀਂ ਜੇ ਹੈ ਕਿ ਬਾਕੀ ਉਹਨੂੰ ਪਰਖਣ ਵਾਸਤੇ ਕੀਤਾ ਵਾ ਮੁੰਡੇ ਨੂੰ ਜਿੱਦਾਂ ਨੇ ਉਹਨੇ ਵਰਡਿੰਗ ਯੂਜ਼ ਕੀਤੀ ਨਾ ਆਪਣੀ ਤੇ ਇਦਾਂ ਨਹੀਂ ਉਹਨੇ ਬਹੁਤ ਜ਼ਿਆਦਾ ਕੀਤਾ ਵਾ ਤੋ ਤਮ ਸਾਰੇ ਆਪਣੇ ਉਹਨੇ ਕਿਹਾ ਵਾ ਮੈਂ ਕੋਈ ਇੰਨੀ ਗੱਲ ਬਾਤ ਆਈ ਤੂੰ ਆਪਣੀ ਨਾਲ ਦੀ ਨੂੰ ਉੱਥੇ ਛੱਡ ਕੇ ਆ ਆਪਣੇ ਸੋਹਰੇ ਤੇ ਆਪੀ ਬਾਬਸਾਏ ਰੀ ਇਹਦਾ ਨਹੀਂ ਹੋਰ ਕੋਈ ਕਸੂਰ ਹੀ ਨਹੀਂ ਉਹਨੂੰ ਮੈਂ ਜਾਣੇ ਨਹੀਂ ਛੱਡਣਾ ਉਹਨਾਂ ਨੂੰ ਸਾਰਿਆਂ ਨੂੰ ਪਤਾ ਤੇ ਬਾਕੀ ਮੁੰਡੇ ਦੇ ਜਿਹੜਾ ਮਾਂ ਆ ਉਹਨੂੰ ਨਹੀਂ ਕਹਿ ਪਤਾ ਨਾ ਰਹੇ ਪਿਓ ਨੂੰ ਭਰਾ ਰਹੇ ਨੂੰ ਛੋਟੇ ਨੂੰ ਪਤਾ ਭਰਾ ਦਾ ਨਾ ਰੋਹੀ ਤੇ ਭਰਾ ਨੂੰ ਵੀ ਪਤਾ ਭੈਣ ਨੂੰ ਵੀ ਪਤਾ ਇਹ ਗੱਲ ਨਹੀਂ ਕੋਈ ਕਰਦੇ ਨਾ ਦੱਸਦੇ ਦੋ ਤਿੰਨ ਵਾਰ ਇਹਨਾਂ ਦੇ ਪਿੰਡ ਗਿਆ ਚੀਮਾ ਬਾਠ ਗਿਆਸ ਲਾ ਕੇ ਮੇਤੇ ਲਾ ਕੇ ਪਿੰਡੇ ਤਾਂ ਪਿੰਡੇ ਗਿਆ ਮੈਂ ਤੇ ਮਾਰੀ ਨੂੰ ਮੈਂ ਕਹਾਂ ਮੈਨੂੰ ਤੇਰਾ ਫੋਨ ਚਾਹੀਦਾ ਮੈਂ ਫੋਨ ਚੈੱਕ ਕਰਨਾ ਤੇ ਕਾਲਜ ਸਟਰੀ ਡਿਟੇਲ ਸਾਰਾ ਪਰ ਮਾਂ ਨੇ ਫੋਨ ਦੇਤਾ ਭਰਾ ਕੋ ਮੰਗਿਆ ਫੋਨ ਭਰਾ ਕੋ ਮੇਰੇ ਨਾਲ ਬੈਂਸਨ ਆਪੇ ਲੜਨਾ ਪਿਆ ਇਹਨਾਂ ਮੈਨੇ ਦੇਣਾ ਜਿੰਨੂੰ ਕਹਿਣਾ ਕਰ ਰਿਹਾ ਤੋ ਤੇ ਜਿੱਦਾਂ ਕਰਨਾ ਕਰਨਾ ਮੈਂ ਕੋ ਰਿਕਾਰਡਿੰਗ ਨਹੀਂ ਪਈਆਂ ਉਹਨਾਂ ਦੀ ਸਰ ਮੰ ਮੇਰੀ ਸੁਣਾਈ ਕੀਤੀ ਜੇ ਸਰ ਮੈਂ ਮੈਂ ਫਿਰ ਹੱਸਣ ਲੱਗਿਆ ਹੀ ਮੰਗ ਕਰਨਾ ਵਾ ਮੇਰੀ ਕੋਈ ਨਹੀਂ ਸੁਣਾਈ ਹੋਣਦੀ ਬੜੀ ਭੱਜ ਦੌੜ ਕਰ ਰਹੇ ਆ ਬੜਾ ਕੁਛ ਕਰਕੇ ਗਏ ਜੇ ਕੁਛ ਨਹੀਂ ਹੋਣਦਾ ਕੋਈ ਜਗ੍ਹਾ ਇਦਾਂ ਨਹੀਂ ਛੱਡੀ ਜਿੱਥੇ ਮੈਂ ਨਹੀਂ ਗਿਆ ਦਿਨ ਰਾਤ ਮੈਂ ਭੱਜਿਆ ਰਿਹਾ ਮੈਨੂੰ ਜਦੋਂ ਛੁੱਟੀ ਹੁੰਦੀ ਮੈਂ ਦਿਹਾੜੀਆਂ ਤੋੜ ਕੇ ਆਪਣੀ ਸਾਰਾ ਕੁਛ ਮੁੰਡਾ ਉੱਥੇ ਲਵਾ ਕੇ ਬੈਂਕ 'ਚ ਮੈਂ ਕੰਮ ਕਰਨਾ ਚਾਹ ਪਾਣੀ ਦਾ ਕੰਮ ਕਰਨਾ ਵਾ ਵਾਈਸ ਵੀ ਦਾ ਕੰਮ ਕਰਨਾ ਵਾ ਦਿਹਾੜੀਆਂ ਤੋੜ ਕੇ ਮੈਂ ਲੱਭਣ ਜਾਂਦਾ ਰਿਹਾ ਵਾ ਕਦੀ ਅੰਬਰਸਾਰਾ ਜਲੰਧਰ ਲੁਧਿਆਣਾ ਹਰ ਇੱਕ ਜਗ੍ਹਾ ਮੈਂ ਘੁੰਮ ਕੇ ਆਇਆ ਹਾਂ ਜਿੱਥੇ ਜਿੱਥੇ ਮੈਨੂੰ ਕੋਈ ਕਹਿੰਦਾ ਇਹਨਾਂ ਇੱਥੇ ਵੇਖਿਆ ਤੇ ਹਰ ਇੱਕ ਜਗ੍ਹਾ ਸਰ ਮੈਂ ਜਾਨਣਾ ਪਏ ਮੈਨੂੰ ਕੁਛ ਨਹੀਂ ਸਾਰਾ ਲੱਭਾਂ ਦਾ ਕੁਛ ਹਾਂਜੀ ਸਰ ਮੈਂ ਤਾਂ ਹੁਣ ਥੱਕ ਕੇ ਹਾਰ ਕੇ ਬੈ ਗੇ ਹੁਣ ਨਾ ਇੰਤਾਰ ਬੈਠਾ ਕਾਹੀ ਮੈਂ ਮੀਟੀਆਂ ਦੀ ਸਪੋਰਟ ਲਿਆਂ ਮੈਂ ਹਰ ਇੱਕ ਚੀਜ਼ ਪੰਜਾਬ ਪੁਲਿਸ ਵਾਲੇ ਜਿਹੜੇ ਹੁੰਦੇ ਆ ਹਰ ਇੱਕ ਚੀਜ਼ ਉਹਨਾਂ ਨੇ ਦਿੱਤੀ ਹੈ ਉਹਨਾਂ ਦੀ ਲੋਕੇਸ਼ਨ ਦੇਤੀ ਨੰਬਰ ਦੇਤੇ ਮੋਟਰਸਾਈਕਲ ਦਾ ਨੰਬਰ ਹਰ ਇੱਕ ਚੀਜ਼ ਦੋ ਫੋਨ ਖੜੇ ਇੱਕ Oppo ਦਾ ਇੱਕ Vivo ਦਾ ਇੱਕ Samsung ਦਾ ਇੱਕ Oppo ਦਾ ਖੜਾ ਉਹਨਾਂ ਦੇ ਡੱਬੇ ਵੀ ਦੇ ਛੱਡੇ ਉਹਨਾਂ ਨੂੰ ਕਹਿੰਦੇ ਨੰਬਰ ਟ੍ਰੇਸ ਤੇ ਪਾਇਆ ਹਜੇ ਤੱਕ ਟ੍ਰੇਸ ਤੋਂ ਨਿਕਲਿਆ ਹੀ ਨਹੀਂ ਨੰਬਰ ਬੱਸ ਅਗੋ ਹੈ ਮੈਨੂੰ ਕਹਿੰਦੇ ਟ੍ਰੇਸ ਤੇ ਨੰਬਰ ਪਾਇਆ ਵਾ ਲੋਕੇਸ਼ਨ ਘ ਜਿਹੜੇ ਹੁਣ ਮੁੰਡੇ ਦੀ ਲਾਸਟ ਲੋਕੇਸ਼ਨ ਨਿਕਲੀ ਉਹਨੇ ਆਪਣੇ ਭਰਾ ਨੂੰ ਫੋਨ ਕੀਤਾ ਵਾ ਰੋਹਿਤ ਨੂੰ ਉਹ ਵੀ ਮੇਟੇ ਜਾ ਗਿਆ ਉਹਨੇ ਤਾਂ ਨਹੀਂ ਕੋਈ ਕਾਰਵਾਈ ਕੀਤੀ ਸਾਰਾ ਕੁਝ ਸਾਰਾ ਪੰਜਾਬ ਪੂਰ ਸਾਰੇ ਨੂੰ ਮਿਲਦਾ ਇਹ ਕਹਿੰਦੇ ਕੋਈ ਯਸ਼ੋਵਰ ਸੰਦ ਦਾ 10 ਦਿਨ ਇੱਕ ਵਾਰੀ ਜਾਣਾ ਕਿ ਨਹੀਂ ਆਈ ਪਾ ਦੌੜਨਾ ਕਰੀ ਫਿਰਦਾ ਫਾਈ ਥੱਕ ਗਏ ਆ ਮੁੰਡਾ ਮੇਰਾ ਥੱਕ ਗਿਆ ਮੈਂ ਕਦੇ ਖਿਆਲ ਨਹੀਂ ਕਿ ਕਿਸੇ ਨੂੰ ਫੋਨ ਨਹੀਂ ਲੱਗਦੀ ਜਿੰਝ ਚਾ ਵੀ ਜਾਂਦੇ ਬਾਸ ਮੈਂ ਮੱਕੇ ਮੁੰਡੇ ਨਾਲ ਗੱਲ ਨਹੀਂ ਕੀਤੀ ਨਾ ਜੇ ਮੈਂ ਗੱਲ ਕੀਤੀ ਤੇ ਉਹ ਮਾਰੇ ਗੋਨੇ ਉਹਨੇ ਕਹਿੰਦਾ ਮੇਰੇ ਸੱਸ ਮੈਨੂੰ ਮਤਵੰਦ ਦੀ ਮੈਂ ਤਾਂ ਨਹੀਂ ਗੱਲ ਕਰਦੀ ਹੂ ਹਾਂ ਇਹ ਚੌੜਾ ਸਾਲਾ ਜਾਣਾ ਸਾਲਾ ਲਈ ਉਹ ਨਾ ਮਾਂਗੇ ਹੈ ਕਿ ਸਾਲ ਵਿੱਚ ਹੱਦ ਪੇਸ਼ ਹੋਏ ਤੇ ਸਾਨੂੰ ਪਤਾ ਲੱਗ ਜੇ ਤਾਈ ਜੀ ਜਾਣਾ ਚਾਹੀਏ ਕਿ ਨਹੀਂ